ਸ਼ਾਂਤੀ ਦੇ ਸਾਗਰ ਧੰਨ ਗੁਰੂ ਨਾਨਕ ਦੇਵ ਜੀ, ਸ਼ਾਂਤੀ ਦੇ ਸਾਗਰ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਸ਼ਾਂਤੀ ਦੇ ਸਾਗਰ ਬਾਬਾ ਮਨੀ ਸਿੰਘ ਜੀ, ਤੇਰੀ ਨਗਰੀ ਸੱਚੇ ਪਾਤਸ਼ਾਹ, ਜਾਂ ਤੇਰਾ ਆਸਰਾ ਜਾਂ ਤੇਰੀ ਸੰਗਤ ਦਾ ਆਸਰਾ। ਜੋ ਮੇਰੇ ਸਹਿਨਸ਼ਾਹ ਚੱਲ ਕੇ ਦੁਬਾਰੇ ਤੇਰੇ ਆ ਗਿਆ, ਰੱਖ ਲੈ ਗਰੀਬ ਜਾਣ ਕੇ, ਸੋਭਾ ਸੁਣ ਕੇ ਆਇਆ ਮੈਂ ਤੇਰੇ ਦਰਬਾਰ ਦੀ। ਸੱਚੀ ਤੇਰੀ ਬਾਣੀ ਲੱਖਾਂ ਸੰਗਤਾਂ ਨੂੰ ਤਾਰਦੀ। ਆਓ ਸੰਧੂ ਸਾਹਿਬ ਦੀ ਲਿਖੀ ਕਵਿਤਾ। ਬੋਲਣ ਤੋਂ ਪਹਿਲਾਂ ਭਾਈ ਹਰਜਿੰਦਰ ਸਿੰਘ ਸਰਪੰਚ ਸਾਹਿਬ, ਉਹਨਾਂ ਵੱਲੋਂ 100 ਰੁਪਈਆ। ਆਓ ਕਰਮਾਂ ਵਾਲੇ, ਦੋ ਕਵਿਤਾ ਦਾ ਹੁਕਮ ਮਿਲਿਆ ਹੈ। ਜੋ ਓ ਤੂੰ ਗ੍ਰੰਥ ਤੇ ਮੈਂ ਦਾਸ ਤੇਰਾ, ਤੇ ਦਾਤਾ ਆਣ ਡਿੱਗਿਆ ਦਰ ਤੇਰੇ। ਰੱਖ ਲਈ ਲਾਜ ਹੁਸਨ ਦਿਆ ਸਾਈਆਂ, ਤੇ ਕਿਤੇ ਐਬ ਗਵਾ ਦੀਂ ਮੇਰੇ। ਓ ਮਸਤ ਜਿਨ੍ਹਾਂ ਦੇ ਲਿਖੀ ਫਕੀਰੀ, ਤੇ ਭਾਗ ਜਿਨ੍ਹਾਂ ਦੇ ਚੰਗੇ, ਧੰਨ ਉਹਨਾਂ ਦੀਆਂ ਮਾਵਾਂ ਤੇ ਜਿਹੜੇ ਤੇਰੇ ਨਾਮ ਵਿੱਚ ਰੰਗੇ। ਸੁਣ ਹੁਸਨ ਦਿਆ ਸਾਈਂ ਫਕੀਰਾ, ਤੇ ਕਿਤੇ ਤਖਤ ਨਹੀਂ ਮਿਲਦੇ ਮੰਗੇ। ਇੱਕ ਬੇਨਤੀ ਪ੍ਰਧਾਨ ਸਾਹਿਬ ਨੇ ਕਿਹਾ ਸੀ, ਉਹ ਕਰਕੇ ਕਰਮਾਂ ਵਾਲੇ ਸ਼ੁਰੂ ਕਰਨ ਲੱਗਿਆ। ਜਿਹੜੇ ਅਮਰੀਕਾ ਕੈਨੇਡਾ 'ਚ ਬੈਠੇ ਆ, ਬਾਬਾ ਮਨੀ ਸਿੰਘ ਦੀ ਕਿਰਪਾ ਦੇ ਨਾਲ, ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਦੇ ਨਾਲ, ਉਹਨਾਂ ਨੂੰ ਬੇਨਤੀ ਆ ਵੀ ਆਪਣਾ ਗੁਰਦੁਆਰਾ ਸਾਹਿਬ ਜੋ ਕਰਮਾਂ ਵਾਲਿਓ, ਜੋੜੀਆਂ ਵੀ ਲੱਗਣੀਆਂ ਤੇ ਫਰਸ਼ ਵੀ ਲੱਗਣੀ ਹੈ, ਲਪਾਈ ਹੋਣੀ ਹੈ, ਬੜਾ ਅੱਧਾ ਕੰਮ ਰਹਿੰਦਾ ਹੈ। ਜੋ ਕਿਰਪਾ ਕਰ ਦਿਓ, ਜੋ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਤੁਸੀਂ ਸੇਵਾ ਕਰੋਗੇ ਤੇ ਸੇਵਾ ਨੂੰ ਮੇਵਾ ਲੱਗ ਜਾਂਦਾ ਹੈ। ਤੇ ਆਓ ਸ਼ਬਦ ਕਹਿਣ ਲੱਗਾ, ਸੰਧੂ ਸਾਹਿਬ ਦੀ ਲਿਖੀ ਕਵਿਤਾ। ਹੋ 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 ਹੋ। ਕੀ ਸਿਫਤ ਕਰਾਂ ਜੀ ਮੈਂ, ਕੀ ਸਿਫਤ ਕਰਾਂ ਜੀ ਮੈਂ, ਤੇਰੀ ਲੀਲਾ ਕਿਸੇ ਨ ਜਾਣੀ। ਰਸ ਚੌ ਚੌ ਪੈਂਦਾ ਜੀ ਗੁਰੂ ਜੀ ਤੇਰੀ ਅੰਮ੍ਰਿਤ ਵਰਗੀ ਬਾਣੀ। ਰਸ ਚੌ ਚੌ ਪੈਂਦਾ ਜੀ ਗੁਰੂ ਜੀ ਤੇਰੀ ਅੰਮ੍ਰਿਤ ਵਰਗੀ ਬਾਣੀ। ਸਤਿਕਾਰਯੋਗ ਸੰਗਤਾਂ ਵੱਲੋਂ ਮਾਣ ਸਤਿਕਾਰ। ਬਾਬਾ ਮਨੀ ਸਿੰਘ ਜੀ, ਘਰਾਂ 'ਚ ਥਵਾਕ ਬਖਸ਼ੀਂ, ਮਾਨ ਮਨੁੱਖੀ ਤੰਦਰੁਸਤੀ ਬਖਸ਼ੀਂ ਗੁਰੂ ਨਾਨਕ ਪਾਤਸ਼ਾਹ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ। ਬਾਣੀ ਦੇ ਬੋਲ ਪਿਆਰੇ ਨੇ, ਇਹਨੂੰ ਜਪਦੇ ਕਰਮਾਂ ਵਾਲੇ ਨੇ। ਬਾਣੀ ਦੇ ਬੋਲ ਪਿਆਰੇ ਨੇ, ਇਹਨੂੰ ਜਪਦੇ ਕਰਮਾਂ ਵਾਲੇ ਨੇ। ਗੁਰ ਚਰਨੀਂ ਲੱਗ ਬੰਦਿਆ, ਹੁਣ ਤੂੰ ਮੰਨ ਲੈ ਗੱਲ ਸਿਆਣੀ। ਰਸ ਚੌ ਚੌ ਪੈਂਦਾ ਜੀ ਗੁਰੂ ਜੀ ਤੇਰੀ ਅੰਮ੍ਰਿਤ ਵਰਗੀ ਬਾਣੀ। ਭਰੇ ਰਹਿਣਗੇ ਭੰਡਾਰੇ ਸੋਡੇ, ਬਾਣੀ ਨੂੰ ਸੀਸ ਨਿਵਾਉਣ ਵਾਲਿਓ। ਭਰੇ ਰਹਿਣਗੇ ਭੰਡਾਰੇ ਸੋਡੇ ਤੇ ਸੇਵਾ ਨੂੰ ਕਮਾਉਣ ਵਾਲਿਓ। ਜਿੰਨੇ ਵੀਰਾਂ ਨੇ ਲੰਗਰਾਂ 'ਚ ਸੇਵਾ ਕੀਤੀ ਹੈ ਤੇ ਜਲ ਦੀ ਸੇਵਾ ਕੀਤੀ ਹੈ, ਜੋੜਿਆਂ ਦੀ ਸੇਵਾ ਕੀਤੀ ਹੈ, ਮੋਟਰਸਾਈਕਲਾਂ ਦੀ ਸੇਵਾ ਕੀਤੀ ਹੈ, ਭੈਣਾਂ ਨੇ ਪ੍ਰਸਾਦਿਆਂ ਦੀ ਸੇਵਾ ਕੀਤੀ ਹੈ, ਲੰਗਰਾਂ ਦੇ ਵਿੱਚ ਹਲਵਾਈ ਨੇ ਵੀ ਸੇਵਾ ਕੀਤੀ ਹੈ ਤੇ ਸਾਊਂਡ ਵਾਲੇ ਦਾ, ਬਾਬਾ ਦੇਗ ਵਾਲੇ ਲੰਗ ਲਾਂਗਰੀ, ਗ੍ਰੰਥੀ ਸਾਹਿਬ, ਸਾਰਿਆਂ ਦਾ ਧੰਨਵਾਦ। ਭਾਈ ਬੇਅੰਤ ਸਿੰਘ ਜੀ ਜਿਹੜੇ ਜਥਿਆਂ ਨੂੰ ਨਿਵਾਜਦੇ ਨੇ, ਪ੍ਰਧਾਨ ਸਾਹਿਬ, ਜਿੰਨੇ ਵੀ ਸੇਵਾਦਾਰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਰੀਠੇ ਮਿੱਠੇ ਕਰ ਦੇਵੇ, ਇਹ ਰੀਠੇ ਮਿੱਠੇ ਕਰ ਦੇਵੇ, ਅੱਕਾਂ ਵਿੱਚ ਅੰਮ੍ਰਿਤ ਭਰ ਦੇਵੇ।
ਇਹ ਉਸ ਨੂੰ ਤਾਰ ਦੇਵੇ ਜਿਹਨੇ ਸੱਚੇ ਮਨੋਂ ਪਸਾਣੀ। ਰਸ ਚੌਂ ਚੌਂ ਪੈਂਦਾ ਜੀ ਗੁਰੂ ਜੀ ਤੇਰੀ ਅੰਮ੍ਰਿਤ ਵਰਗੀ ਬਾਣੀ। ਸੁੱਖ ਮਿਲਦਾ ਰਜਾ ਵਿੱਚ ਰਹਿ ਕੇ ਜੀ, ਸੁੱਖ ਮਿਲਦਾ ਰਜਾ ਵਿੱਚ ਰਹਿ ਕੇ ਜੀ, ਸੱਚਾ ਨਾਮ ਗੁਰਾਂ ਦਾ ਲੈ ਕੇ ਜੀ। ਤੇਰਾ ਓਟ ਆਸਰਾ ਜੀ, ਲੈ ਕੇ ਤਰ ਗਏ ਕਈ ਪ੍ਰਾਣੀ। ਰਸ ਚੌਂ ਚੌਂ ਪੈਂਦਾ ਜੀ ਗੁਰੂ ਜੀ ਤੇਰੀ ਅੰਮ੍ਰਿਤ ਵਰਗੀ ਬਾਣੀ। ਰੰਗ ਚਾੜ੍ਹਦੇ ਸੰਗਤ ਨੂੰ ਆ ਕੇ, ਹੁਣ ਪਈਆਂ ਲੋੜਾਂ ਤੇਰੀਆਂ। ਕਰ ਬੇੜਾ ਜੇਠੀ ਦਾ ਪਾਰ ਦਿੱਤਾ, ਹੁਣ ਸੰਧੂ ਬਚਿੱਤਰ ਧਾਰ ਦਿੱਤਾ। ਭੈਣਾਂ ਵੱਲੋਂ ਮਾਣ ਸਤਿਕਾਰ। ਕਰ ਬੇੜਾ ਜੇਠੀ ਦਾ ਪਾਰ ਦਿੱਤਾ, ਹੁਣ ਸੰਧੂ ਬਚਿੱਤਰ ਧਾਰ ਦਿੱਤਾ। ਇਹ ਰਾਜਸਥਾਨੀ ਜੀ ਸੱਚੀ ਤਰ ਗਈ ਜਿੰਦ ਨਿਮਾਣੀ। ਰਸ ਚੌਂ ਚੌਂ ਪੈਂਦਾ ਜੀ ਗੁਰੂ ਜੀ ਤੇਰੀ ਅੰਮ੍ਰਿਤ ਵਰਗੀ ਬਾਣੀ। ਓ ਸਤਿਗੁਰ ਮੇਰਾ ਬਾਣੀਆ, ਜਿਹੜਾ ਕਰਦਾ ਵਣਜ ਵਪਾਰੀ। ਉਹ ਵੱਖੋ ਵੱਖ ਲਿਖਾਰੀ ਹੁੰਦੇ ਨੇ। ਕਾਸ ਕੈਮਰੇ ਵਾਲੇ, ਉਹਨਾਂ ਵੱਲੋਂ ਵੀ ਮਾਣ ਸਤਿਕਾਰ। ਉਹ ਲਿਖਾਰੀ ਨੇ ਸ਼ਬਦ ਲਿਖ ਕੇ ਦੇਣਾ ਹੁੰਦਾ, ਰਸ ਗਾਉਣ ਵਾਲੇ ਨੇ ਬਣਾਉਣਾ ਹੁੰਦਾ, ਅੱਗੇ ਸੰਗਤ ਨੇ ਪਰਖ ਕਰਨੀ ਹੁੰਦੀ। ਆਓ ਕਰਮਾਂ ਵਾਲਿਓ, ਆ ਇੱਕੋ ਹੀ ਸ਼ਬਦ ਦਾ ਹੋਰ ਹੁਕਮ ਹੈ, ਬਾਬਾ ਮਨੀ ਸਿੰਘ ਸਵੇਰੇ ਫੇਰ ਭਲੀ ਕਰੇਗਾ। ਕਿਉਂ ਇਸੇ ਕਰਕੇ ਪਹਿਲੀਆਂ ਚ ਲਾਉਂਦੇ ਨੇ, ਕਿਉਂ ਚੜ੍ਹਦੀ ਕਲਾ। ਮੈਨੂੰ ਕਹਿੰਦੇ ਤੇਰੀ ਬਾਜ ਬਹੁਤ ਐ, ਇੰਨੇ ਨਾਲ ਸੰਗਤ ਨੂੰ ਸੁਣ ਜਾਂਦਾ, ਆ ਜਾਂਦੀ ਹੈ। ਆਓ ਕਰਮਾਂ ਵਾਲਿਓ, ਲਿਖਾਰੀ ਦੀ ਕਲਮ ਤੋਂ ਸ਼ਬਦ ਕਹਿਣ ਲੱਗਾ। ਉਹ ਬਿਨ ਤੱਕੜੀ ਬਨ ਪਾਲੜੇ ਤੇ ਜੀਨੇ ਤੋਲ ਸਿੱਟਿਆ ਸੰਸਾਰ। ਗੁਰੂਆਂ ਦੀ ਜਦ ਬਾਣੀ ਪੜ੍ਹਦਾ ਉੱਠਦਾ ਬੈਨਾ ਏ, ਕਿਸੇ ਨੂੰ ਚੰਗਾ ਕਿਸੇ ਨੂੰ ਮਾੜਾ ਕਿਉਂ ਤੂੰ ਕਹਿਣਾ ਏ। ਇੱਕ ਮਨ ਚਿੱਤ ਨੂੰ ਆ ਕੇ ਨੀਲਾ ਇਹਦੀ ਗਾਉਂਦਾ ਨਹੀਂ, ਗੁਰਬਾਣੀ ਵੱਲ ਬੰਦਿਆ ਕਿਉਂ ਆਪਣਾ ਚਿੱਤ ਲਾਉਂਦਾ ਨਹੀਂ। ਨਾਲ ਨੀ ਤੇਰੇ ਜਾਣਾ ਜੋ ਤੂੰ ਇਕੱਠਾ ਕਰਦਾ ਏ। ਇਹ ਰਾਜਸਥਾਨ ਚੋਂ ਆਇਆ ਸ਼ਬਦ, ਫੋਨ ਰਾਹੀਂ ਯਾਦ ਕਰਾਇਆ ਸ਼ਬਦ। ਨਾਲ ਨੀ ਤੇਰੇ ਜਾਣਾ ਜੋ ਤੂੰ ਇਕੱਠਾ ਕਰਦਾ ਏ, ਰੱਬ ਨੂੰ ਭੁੱਲ ਕੇ ਬੰਦਿਆ ਕਿਉਂ ਪਾਪਾਂ ਵਿੱਚ ਵੜਦਾ ਏ। ਗੁਰੂ ਦਵਾਰੇ ਆ ਕੇ ਹੁਣ ਕਿਉਂ ਫੇਰਾ ਪਾਉਂਦਾ ਨਹੀਂ, ਗੁਰਬਾਣੀ ਵੱਲ ਬੰਦਿਆ ਕਿਉਂ ਆਪਣਾ ਚਿੱਤ ਲਾਉਂਦਾ ਨਹੀਂ। ਸੇਵਾਦਾਰ ਬਾਬਾ ਜੀ ਦੇਗ ਵਾਲੇ, ਉਹਨਾਂ ਵੱਲੋਂ ਵੀ ਮਾਨ ਸਤਿਕਾਰ। ਪਾਪ ਬਥੇਰੇ ਕਰ ਲੈ ਕੰਮ ਕੋਈ ਪੁੰਨ ਦਾ ਕਰ ਲਾ ਤੂੰ, ਅੰਮ੍ਰਿਤ ਦੀ ਵਰਖਾ ਤਾਂ ਬਾਤੇ ਹੁਣ ਵੀ ਭਰ ਲਾ ਤੂੰ। ਕਰਮਾਂ ਵਾਲੋਂ ਬੇਨਤੀ ਕਰ ਰਿਹਾ ਮੈਂ, ਜਿੰਨੇ ਵੀ ਢਾਡੀ ਜਥੇ ਆ ਉਹ ਪੂਰਾ ਜ਼ੋਰ ਲਾਇਆ ਕਰੋ, ਗੁਰੂ ਦਾ ਜਸ ਆ ਇਹ।
ਨਾਲ ਨੀ ਤੇਰੇ ਜਾਣਾ ਜੋ ਤੂੰ ਇਕੱਠਾ ਕਰਦਾ ਏ। ਪਾਪ ਬਥੇਰੇ ਕਰ ਲੈ, ਕੰਮ ਕੋਈ ਪੁੰਨ ਦਾ ਕਰ ਲਾ ਤੂੰ। ਅੰਮ੍ਰਿਤ ਦੀ ਵਰਖਾ ਤੋਂ ਵਾਟੇ ਹੁਣ ਵੀ ਭਰ ਲਾ ਤੂੰ। ਲਾ ਕੇ ਝੂਠਾ ਬਾਣਾ ਹੁਣ ਕਿਉਂ ਸੱਚਾ ਪਾਉਂਦਾ ਨਹੀਂ। ਗੁਰਬਾਣੀ ਵੱਲ ਬੰਦਿਆ ਕਿਉਂ ਆਪਣਾ ਚਿੱਤ ਲਾਉਂਦਾ ਨਹੀਂ। ਠੱਗੀ ਚੋਰੀ ਛੱਡ ਕੇ ਸਿੱਧੇ ਰਾਹ ਵੱਲ ਪੈ ਜਾ ਤੂੰ। ਟੇਕ ਗੁਰਾਂ ਨੂੰ ਮੱਥਾ ਜਾਂ ਸੰਗਤ ਵਿੱਚ ਬਹਿ ਜਾ ਤੂੰ। ਪ੍ਰਧਾਨ ਸਾਹਿਬ ਆਓ, ਲੱਗਿਆ ਸਮਾਪਤੀ ਕਰਨ, ਉਹਨਾਂ ਵੱਲੋਂ ਵੀ ਮਾਣ ਸਤਿਕਾਰ। ਗੁਰੂ ਗ੍ਰੰਥ ਦੇ ਅੱਗੇ ਆ ਕੇ ਸੀਸ ਨਵਾਉਂਦਾ ਨਹੀਂ। ਗੁਰਬਾਣੀ ਵੱਲ ਬੰਦਿਆ ਕਿਉਂ ਆਪਣਾ ਚਿੱਤ ਲਾਉਂਦਾ ਨਹੀਂ। ਥੋੜ੍ਹੀ ਜ਼ਿੰਦਗੀ ਰਹਿ ਗਈ, ਕਾਬਲ ਸੇਵਾ ਕਰ ਲਾ ਤੂੰ। ਗੁਰਾਂ ਦੇ ਚਰਨੀਂ ਲੱਗ ਲਖਵਿੰਦਰਾ, ਝੋਲੀ ਭਰ ਲਾ ਤੂੰ। ਲੋਹਗੜ੍ਹ ਪਿੰਡ ਵਿੱਚ ਬੈਠਾ ਮਨ ਨੂੰ ਕਿਉਂ ਮਨਾਉਂਦਾ ਨਹੀਂ। ਗੁਰਬਾਣੀ ਵੱਲ ਬੰਦਿਆ ਕਿਉਂ ਆਪਣਾ ਚਿੱਤ ਲਾਉਂਦਾ ਨਹੀਂ। ਆਓ ਕਰਮਾਂ ਵਾਲਿਓ, ਸਮਾਂ ਕਿਸੇ ਨਾਲ ਲਿਹਾਜ਼ ਨਹੀਂ ਕਰਦਾ। ਗੁਰੂ ਦਾ ਜਸ ਤੇ ਮਾਇਆ ਭੇਜੀ ਆ ਸੈਕਟਰੀ ਸਾਹਿਬ ਭਾਈ ਬੇਅੰਤ ਸਿੰਘ ਜੀ, ਸਾਡੇ ਨਗਰ ਵਾਲੇ ਪ੍ਰਧਾਨ ਸਾਹਿਬ, ਸਾਰੇ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ। ਉਹ ਦਰ ਤੇਰੇ ਤੇ ਆ ਕੇ ਗੁਰੂ ਜੀ ਹਾਰ ਗਿਆਂ ਦੀ ਬਾਜੀ ਹੈ। ਸਾਰੀ ਸੰਗਤ ਨੂੰ, ਸੇਵਾਦਾਰਾਂ ਨੂੰ ਤੰਦਰੁਸਤੀ ਬਖਸ਼ੀਂ, ਫੇਰ ਮੇਰਾ ਚਿੱਤ ਰਾਜੀ ਹੈ। ਆਓ ਇੰਨਾ ਕੁਝ ਬੋਲਦੇ ਖਿਮਾ ਦੇ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਗਿਆਨੀ ਸੇਵਕ ਸਿੰਘ ਜੀ ਚੰਗਿਆੜਾ ਸਾਹਿਬ ਦਾ। ਜਿੰਨਾ ਸਮਾਂ ਦਿੱਤਾ ਸੀ ਉਸ ਸਮੇਂ ਦੇ ਵਿੱਚ ਰਹਿ ਕੇ ਸਮਾਪਤੀ ਕੀਤੀ ਹੈ। ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਆ ਹੁਣ ਆਪ ਸੰਗਤਾਂ ਦੇ ਨਾਲ 10 ਮਿੰਟ ਵਾਸਤੇ ਸਰਦਾਰ ਕਰਮ ਸਿੰਘ ਜੀ ਜੋ ਸਾਡੇ ਪਾਸ ਪਹੁੰਚੇ ਹੈ, ਭਾਵੇਂ 10 ਮਿੰਟਾਂ ਦੇ ਵਿੱਚ ਦੋ ਕਵਿਤਾਵਾਂ ਲਾ ਲੈਣ ਤੇ ਭਾਵੇਂ ਇੱਕ ਲਾ ਲੈਣ, ਇਹਨਾਂ ਦੀ ਮਰਜ਼ੀ, ਸਮਾਂ 10 ਮਿੰਟ ਦਾ ਹੈ। ਕਿਰਪਾ ਕਰਕੇ ਸਟੇਜ ਤੇ ਆ ਕੇ ਆਪ ਸੰਗਤਾਂ ਦੇ ਨਾਲ ਸਾਂਝ ਪਾਉਣਗੇ। ਆਓ ਗੁਰੂ ਪਿਆਰ ਵਾਲਿਓ, ਜਿੱਥੋਂ ਤੱਕ ਮੇਰੀ ਆਵਾਜ਼ ਆਂਦੀ ਹੈ, ਗੁਰਦੁਆਰਾ ਸਾਹਿਬ ਵਿਖੇ ਦੀਵਾਨ ਸ਼ੁਰੂ ਹੋ ਚੁੱਕਾ ਹੈ। ਜਲਦੀ ਤੋਂ ਜਲਦੀ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਕੇ ਹਾਜ਼ਰੀਆਂ ਲਵਾ ਕੇ ਜੀਵਨ ਸਫਲਾ ਕਰੀਏ, ਦਰੋਂ ਘਰੋਂ ਗੁਰਸਿੱਖੀ ਜੀਵਨ ਦੀ ਦਾਤ ਪ੍ਰਾਪਤ ਕਰੀਏ। ਨਾਲ ਦੀ ਨਾਲ ਬੇਨਤੀ ਹੈ ਸੇਵਾਦਾਰ ਵੀਰਾਂ ਨੂੰ, ਆਪਣੀਆਂ ਆਪਣੀਆਂ ਸੇਵਾਵਾਂ ਤੇ ਮੁਸਤੈਦ ਹੋ ਜਾਈਏ। ਲੰਗਰ ਵਿੱਚ ਵਰਤਾਉਣ ਵਾਲੇ ਵੀਰ ਉਹ ਵੀ ਹਾਜ਼ਰ ਹੋ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।